ਅੰਡਾ ਗੋਲ ਗੋਲ ਅੰਡਾ, ਗੋਲ ਗੋਲ ਅੰਡਾ।
ਇੱਧਰ ਤਾਂ ਝਾਕੋ। ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਤੁਸੀਂ ਸਾਰੇ ਜੀ ਕਿਵੇਂ ਹੋ? I hope ਤੁਸੀਂ ਸਾਰੇ ਵਧੀਆ ਹੋਵੋਗੇ, ਖੁਸ਼ ਹੋਵੋਗੇ, ਹੱਸਦੇ ਵਸਦੇ ਹੋਵੋਗੇ। ਆਪਾਂ ਲੈ ਕੇ ਆ ਗਏ ਹਾਂ ਜੀ ਨਿਊ ਵਲੌਗ। ਤੇ ਪਹਿਲਾਂ ਤਾਂ ਜੀ ਮੈਂ ਸਾਰਿਆਂ ਨੂੰ ਹਨਾ, ਮੇਰੇ ਤੇ ਮੇਰੇ ਪੂਰੀ ਫੈਮਿਲੀ ਵੱਲੋਂ ਹਨਾ, ਗੁਰਪੁਰਬ ਦੀਆਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ। ਤੇ ਹੈਪੀ ਅੱਜ ਗੁਰਪੁਰਬ ਡੇ ਆ ਹਨਾ। ਪਰਮਾਤਮਾ ਹਨਾ ਸਾਰਿਆਂ ਦੇ ਜੀਵਨ 'ਚ ਖੁਸ਼ੀਆਂ ਭਰੀਆਂ ਲੈ ਕੇ ਆਵੇ ਤੇ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਤਰੱਕੀਆਂ ਦੇਵੇ ਪਰਮਾਤਮਾ ਹਨਾ। ਤੇ ਦੂਸਰੀ ਗੱਲ ਇਹ ਆ ਤੇ ਹਨਾ ਅੱਜ ਮੈਂ ਜਾਣਾ ਤਾਂ ਸੀਗਾ ਹਨਾ ਗੁਰਦੁਆਰਾ ਸਾਹਿਬ, ਮੇਰੀ ਹੋ ਗਈ ਤਬੀਅਤ ਅਚਾਨਕ ਹੀ ਖਰਾਬ। ਤੇ ਮਾਹੀ ਹੁਣੀ ਰੈਡੀ ਆ, ਮਾਹੀ ਤੇ ਇਹਦੇ ਪਾਪਾ ਚਲੇ ਜਾਣਗੇ, ਹਾਲੇ ਤਾਂ ਟਾਈਮ ਕਾਫੀ ਪਿਆ ਗਾ ਤੇ ਮੱਥਾ ਟੇਕ ਕੇ ਆਉਣਗੇ। ਚਲੋ ਜਦੋਂ ਪਰਮਾਤਮਾ ਨੇ ਬੁਲਾਉਣਾ, ਕਹਿੰਦੇ ਨਹੀਂ ਹੁੰਦੇ, ਉਦੋਂ ਹੀ ਬੁਲਾ ਲੈਣਾ ਗਾ, ਉਦੋਂ ਕੋਈ ਦੇਖਣ ਨਹੀਂ, ਕੋਈ ਜਰੀਆ ਨਹੀਂ ਦੇਖਦਾ ਗਾ, ਉਦੋਂ ਹੀ ਪਰਮਾਤਮਾ ਹਨਾ। ਚਲੋ ਉਦੋਂ ਅਸੀਂ ਮੱਥਾ ਟੇਕ ਕੇ ਆਵਾਂਗੇ। ਅੱਜ ਮਾਹੀ ਤੇ ਇਹਦੇ ਪਾਪਾ ਜਾਏ ਆਉਣਗੇ, ਮੋਮਬੱਤੀਆਂ ਲਾਏ ਆਉਣਗੇ, ਮੱਥਾ ਟੇਕ ਕੇ ਆਉਣਗੇ।
ਦੋਨੋਂ ਵੇਖ।
ਫਿਰ ਦੇਖਦੇ ਹਾਂ, ਮੈਂ ਜਾਂ ਨੂੰ ਕੋਠੇ ਤੇ ਲਗਾ ਦੂੰ, ਆਪਣੇ ਮਤਲਬ ਕਿ ਘਰੇ ਹੀ ਲਗਾ ਦੂੰਗੀ ਮੋਮਬੱਤੀਆਂ ਵਗੈਰਾ। ਫਿਰ ਇਹਨੇ ਮਾਹੀ ਨੇ ਕੀ ਕਰਨਾ?
ਡਾਂਸ ਕਰਨਾ।
ਸਤਿ ਸ਼੍ਰੀ ਅਕਾਲ ਕਰਕੇ ਹੈਪੀ ਗੁਰਪੁਰਬ ਕਹੋ ਸਾਰਿਆਂ ਨੂੰ।
ਅੰਮੀ, ਆਪਾਂ ਹੱਟੜੀ ਦੀ ਜੈਬ ਵੀ ਕਰਾਂਗੇ ਹਨਾ।
ਪਹਿਲਾਂ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਫਰੈਂਡਸ, ਪੋਪ ਪੋਪ ਕਰੋ।
ਤੇ ਅੱਜ ਹਟੜੀ ਥੋੜ੍ਹਾ ਲਾਉਂਦੇ ਹੁੰਦੇ ਪੁੱਤ, ਅੱਜ ਪ੍ਰਕਾਸ਼ ਪੁਰਬ ਆ ਗੁਰੂ ਨਾਨਕ ਦੇਵ ਜੀ ਦਾ। ਤੇ ਹੋਰ ਜੀ ਤੁਸੀਂ ਦੱਸੋ, ਤੁਸੀਂ ਕਿੱਦਾਂ ਹਨਾ ਗੁਰਪੁਰਬ ਸੈਲੀਬ੍ਰੇਟ ਕੀਤਾ ਗਾ? ਮੇਰੇ ਤਾਂ ਪਤਾ ਨਹੀਂ ਅਚਾਨਕ ਹੀ ਹੋ ਗਿਆ, ਸ਼ਾਮ ਦਾ ਟਾਈਮ ਆ, ਅਚਾਨਕ ਹੀ ਹਨਾ ਬਿਮਾਰ ਜਿਹੀ ਹੋ ਗਈ ਹਾਂ। ਆਪਾਂ ਕਹਿੰਦੇ ਨਹੀਂ ਹੁੰਦੇ, ਸੋਚਦੇ ਕੁਛ ਹੋ ਕੁਛ ਜਾਂਦਾ ਗਾ, ਇਹੀ ਕੁਛ ਹੁੰਦਾ ਗਾ ਜ਼ਿੰਦਗੀ 'ਚ ਹਨਾ। ਜੋ ਆਪਾਂ ਸੋਚਦੇ ਹਾਂ ਉਹ ਹੁੰਦਾ ਨੀ ਗਾ, ਜੋ ਕਿਸਮਤ 'ਚ ਲਿਖਿਆ ਉਹੀ ਹੋਣਾ ਗਾ। ਤੇ ਚਲੋ ਵਧੀਆ, ਪਰਮਾਤਮਾ ਸਾਰਿਆਂ ਦੇ ਜੀਵਨ 'ਚ ਖੁਸ਼ੀਆਂ ਭਰਿਆ ਲੈ ਕੇ ਆਵੇ, ਖੁਸ਼ਹਾਲੀ ਲਵੇ, ਤੰਦਰੁਸਤੀਆਂ ਬਖਸ਼ਣ, ਹੋਰ ਆਪਾਂ ਨੂੰ ਕੀ ਚਾਹੀਦਾ ਹੈ। ਤੇ ਇਹ ਵਲੋਗ ਤੁਹਾਨੂੰ ਮੇਰਾ ਜੀ ਨੈਕਸਟ ਡੇ ਮਿਲੂਗਾ ਹਨਾ। ਤੇ ਬਸ ਹੀ ਇੱਧਰ ਮਾਹੀ ਹੁਣੀ ਰੈਡੀ ਆ ਤੇ ਮਾਹੀ ਤੇ ਪਾਪਾ ਹਲੇ ਮਾੜਾ ਜਿਹਾ ਬਾਹਰ ਗਏ ਹੋਏ ਆ। ਤੇ ਆਪਾਂ ਦੂਸਰੀ ਰਜਾਈ 'ਚ ਵੀ ਗਲਾਫ ਗਲੂਫ ਚਾੜ ਲਏ ਸੀ ਪਾਪਾ ਲਈ 'ਚ ਹਨਾ। ਠੰਡ ਹੋ ਗਈ ਆ ਹੁਣ, ਤੁਹਾਨੂੰ ਪਤਾ ਗਾ ਮੌਸਮ ਚੇਂਜ ਹੋਇਆ।
ਪਾਪਾ ਲਈ।
ਤੇ ਸਾਡੇ ਹਨਾ ਅੱਜ ਤਾਂ ਹੁਣ ਅੱਜ ਧੁੱਪ ਨਿਕਲੀ ਸੀਗੀ, ਵੈਸੇ ਸਾਡੇ ਇੱਧਰ ਅੱਜ ਧੁੱਪ ਨਿਕਲੀ ਸੀਗੀ। ਤੇ ਉੱਧਰ ਚਾਹ ਚੂਹ ਵੀ ਪਾ ਕੇ ਰੱਖੀ ਆ, ਪਤਾ ਨਹੀਂ ਅਚਾਨਕ ਹੀ ਕੀ ਹੋ ਗਿਆ। ਤੇ ਮਾਹੀ ਤਾਂ ਸਾਡੀ ਕਾਰਟੂਨ ਦੇਖਣ 'ਚ ਵਿਅਸਤ ਰਹਿੰਦੀ ਆ, ਬਿਜ਼ੀ। ਅੱਜ ਇਹਦੀ ਛੁੱਟੀ ਸੀਗੀ ਹਨਾ, ਛੁੱਟੀ ਸੀ ਨਾ ਅੱਜ।
ਨੋ।
ਕੱਲ੍ਹ ਪਰਸੋਂ ਚਿਲਡਰਨ ਡੇ ਮਨਾਇਆ ਸੀ ਨਾ ਇਹਨਾਂ ਨੇ। ਕੱਲ੍ਹ ਸੱਚ, ਕੱਲ੍ਹ ਇੰਨੀਆਂ ਕੈਂਡੀਸ ਲੈ ਕੇ ਆਏ, ਬਿਸਕਿਟ ਲੈ ਕੇ ਆਏ, ਚੋਕਲੇਟ ਵਾਲੇ। ਇੱਦਾਂ ਟੀਚਰਾਂ ਨੇ ਇਹਨਾਂ ਦਾ ਅੱਜ ਸੈਲੀਬ੍ਰੇਟ ਕੀਤਾ, ਇੰਨਾ ਇੰਜੋਏ ਕਰਕੇ ਆਏ, ਵੀਡੀਓਸ ਵਗੈਰਾ ਭੇਜੀਆਂ ਸੀ ਗਰੁੱਪ 'ਚ, ਕਾਫੀ ਸੈਲੀਬ੍ਰੇਟ ਕੀਤਾ ਇਹਨਾਂ ਨੇ ਹਨਾ। ਡਾਂਸ ਵੀ ਕੀਤਾ ਸੀ ਮਾਹੀ ਨੇ।
ਅਮ।
ਮੂੰਹ 'ਚ ਨਹੀਂ ਪਾਈ ਦੀ ਕਾਕੂ ਹਰੇਕ ਚੀਜ਼।
ਦੇਖੋ ਫਰੈਂਡਸ, ਕਿੰਨਾ ਗੰਦਾ ਬੱਚਾ ਗਾ ਇਹ। ਦੇਖੋ ਦੇਖੋ, ਕਿੰਨਾ ਗੰਦਾ ਬੱਚਾ ਇਹ।
ਬਾਈ।
ਮਾਹੀ ਤਾਂ ਮੰਮਾ ਦਾ ਧਿਆਨ ਵੀ ਨਹੀਂ ਰੱਖਦਾ ਜਦੋਂ ਮੰਮਾ ਬਿਮਾਰ ਹੁੰਦੀ ਆ।
ਧਿਆਨ ਰੱਖ ਜਾ ਬੱਬੀ।
ਧਿਆਨ ਰੱਖਦਾ ਮੰਮੀ।
ਕੋਕਾ।
ਕਾਕਾ ਕੀ ਹੁੰਦਾ?
ਕਾਕਾ।
ਤੇ ਐਦਾਂ ਹੀ ਹੋ ਰਿਹਾ ਹੈਗਾ ਜੀ। ਰਾਤ ਨੂੰ ਫਿਰ ਤੁਹਾਨੂੰ ਦਿਖਾਵਾਂਗੇ ਵੀ ਮਾਹੀ ਬੰਬ ਬੰਬ ਚਲਾਊਗੀ ਹਨਾ, ਤੇ ਮਾਹੀ ਨੂੰ ਅਸੀਂ ਭੇਜ ਦਈਏ ਤੇ ਇਹਦੇ ਪਾਪਾ।
ਨਹੀਂ ਨਹੀਂ, ਤੁਸੀਂ ਬੰਬ।
ਮਾਹੀ ਦੇ ਬੰਬ ਪਹਿਲਾਂ ਵਾਲੇ ਦੀਵਾਲੀ ਵਾਲੇ ਉਦਾਂ ਹੀ ਪਏ ਆ, ਸੌਰੀ, ਮਾਹੀ ਦੇ ਬੰਬ ਉਦਾਂ ਹੀ ਪਏ ਆ ਪਹਿਲਾਂ ਵਾਲੇ ਹਨਾ ਦੀਵਾਲੀ ਤੇ, ਹੋਰ ਅਸੀਂ ਲਿਆਂਦੇ ਨਹੀਂ, ਉਵੇਂ ਹੀ ਪਏ ਆ, ਉਦਾਂ ਦੇ ਹੀ ਹਾਲ ਹੈ। ਨਾ ਖੁਦ ਚਲਾਉਂਦੀ ਨਾ ਕਿਸੇ ਨੂੰ ਚਲਾਉਣ ਦਿੰਦੀ ਆ, ਐਦਾਂ ਦੀ ਆ ਮੈਡਮ। ਮੇਰੇ ਤਾਂ ਅੱਖਾਂ 'ਚ ਵੀ ਪਤਾ ਨਹੀਂ ਅਚਾਨਕ ਹੀ ਤੁਹਾਨੂੰ ਲੱਗਦਾ ਹੋਊਗਾ ਅੱਜ ਹਨਾ ਥੋੜਾ ਜਿਹਾ ਤਬੀਅਤ ਜੀ ਠੀਕ ਨਹੀਂ ਹੈਗੀ ਕੀ
ਤਾਂ ਕਰਕੇ ਆਈ ਹੋ ਗਿਆ।
ਮਾਹੀ ਤਾਂ ਸਾਡੀ ਤਾਂ ਸੁਣ ਲਓ, ਤਾਂ ਕਰਕੇ ਐ ਹੋ ਗਿਆ। ਪਤਾ ਨਹੀਂ ਇੱਕ ਤਾਂ ਨਾ ਪਤਾ ਨਹੀਂ ਹਵਾ ਹੁਵਾ ਜੀ ਲੱਗ ਜਾਂਦੀ ਹੈ ਸਿਰ ਨੂੰ ਹਨਾ, ਸਿਰ ਵੀ ਜਿੰਨਾ ਮਰਜ਼ੀ ਕਵਰ ਕਰਕੇ ਰੱਖ ਲਓ, ਸਿਰ ਨੂੰ ਅਚਾਨਕ ਹੀ ਹਵਾ ਲੱਗ ਜਾਂਦੀ ਆ ਤੇ ਤਾਂ ਕਰਕੇ ਸਿਰ ਵੀ ਦਰਦ ਦਰਦ ਹੋਣ ਨੂੰ ਨਹੀਂ ਹਟਦਾ ਗਾ, ਜਿੰਨੀਆਂ ਮਰਜ਼ੀਆਂ ਗੋਲੀਆਂ ਗਾਲੀਆਂ ਖਾਈ ਜਾਓ। ਚਲੋ ਫਿਰ ਮੈਂ ਤੁਹਾਨੂੰ ਮਿਲਦੀ ਹਾਂ, ਦੇਖਦੇ ਹਾਂ ਮਾਹੀ ਹੁਣੀ ਮੱਥਾ ਟੇਕ ਕੇ ਹੁਣ ਗੁਰਦੁਆਰਾ ਸਾਹਿਬ ਹਨਾ। ਪਰਮਾਤਮਾ ਖੁਸ਼ ਰੱਖੇ ਸਾਰਿਆਂ ਨੂੰ, ਮੇਰੇ ਬੱਚੇ ਨੂੰ ਵੀ, ਕਾਕੇ ਨੂੰ ਵੀ, ਮੇਰੇ ਨੂੰ ਹਨਾ। ਤੇ ਫਿਰ ਰਾਤ ਨੂੰ ਮਿਲਦੇ ਆਂ, ਦੇਖਦੇ ਆਂ ਮਾਹੀ ਚਲਾਊਗੀ ਬੰਬ ਬੰਬ, ਫਿਰ ਮੈਂ ਤੁਹਾਨੂੰ ਦਿਖਾਉਂਗੀ। ਚਲੋ ਹਾਂਜੀ ਫਰੈਂਡਸ, ਆਪਾਂ ਕੋਠੇ ਤੇ ਆ ਗਏ ਆ ਤੇ ਮੋਮਬੱਤੀਆਂ ਵਗੈਰਾ ਲੈ ਆਏ ਆ। ਮੋਮਬੱਤੀਆਂ ਲਗਾ ਦਈਏ ਪਹਿਲਾਂ ਆਪਾਂ, ਦੀਵੇ ਨੂੰ ਲਗਾਏਗੇ। ਇੱਧਰ ਦੇਖੋ ਹਨਾ, ਬੰਬ ਬੰਬ ਚੱਲਣ ਦੀ ਤੁਹਾਨੂੰ ਆਵਾਜ਼ ਆਉਂਦੀ ਹੋਊਗੀ। ਤੇ ਮੇਰੀ ਵੀ ਤਬੀਅਤ ਜੀ ਕੁਛ ਜ਼ਿਆਦਾ ਹੀ ਹਨਾ ਖਰਾਬ ਹੋ ਗਈ, ਸਿਰ ਦਰਦ ਕਾਫੀ ਹੋਣ ਲੱਗ ਗਿਆ ਸੀਗਾ। ਮਾਹੀ ਹੁਣੀ ਹਨਾ ਮੱਥਾ ਟੇਕ ਕੇ ਸੀ ਗੁਰਦੁਆਰਾ ਸਾਹਿਬ, ਮਾਹੀ ਤੇ ਉਹਦੇ ਪਾਪਾ। ਤੇ ਆਪਾਂ ਹੁਣ ਮੋਮਬੱਤੀਆਂ ਲਗਾ ਲਈਏ ਪਹਿਲਾਂ। ਹਾਂਜੀ ਫਰੈਂਡਸ, ਆਪਾਂ ਮੋਮਬੱਤੀਆਂ ਵਗੈਰਾ ਲਾਤੀਆਂ ਨੇਗੇ। ਦੇਖੋ ਕਿੰਨਾ ਵਧੀਆ ਲੱਗਦਾ ਨਾ, ਸਿਰ ਦਰਦ ਕਾਫੀ ਹੋ ਰਿਹਾ ਗਾ। ਤੇ ਇੱਧਰ ਮਾਹੀ ਵੀ ਆਪਦੇ ਬੰਬ ਬੰਬ ਲੈ ਆਈ ਆ, ਕਹਿੰਦੀ ਮੰਮਾ ਬੰਬ ਚਲਾਉਣੇ ਆ, ਤੇ ਆਪਾਂ ਬੰਬ ਬੰਬ ਚਲਾ ਲੈਂਦੇ ਆ ਇਹਦੇ ਨਾਲ ਥੋੜੇ ਜਿਹੇ। ਫਿਰ ਮੈਂ ਥੱਲੇ ਜਾ ਕੇ ਕੰਮ ਕੁਮ ਕਰੂੰਗੀ। ਤੁਹਾਨੂੰ ਪਤਾ ਸਿਰ ਕਾਫੀ ਦਰਦ ਕਰ ਰਿਹਾ ਗਾ, ਕਾਫੀ ਬੁਰਾ ਜਿਹਾ ਹਾਲ ਹੋਇਆ ਹੈਗਾ। ਤੇ ਲਿਆ ਕੇ ਕੋਈ ਮੋਮਬੱਤੀ ਲਿਆਓ, ਆਪਾਂ ਚਲਾਈਏ ਨਾਰ ਨੂਰ।
ਮੰਮੀ ਹਲੇ ਨਹੀਂ ਲੁਕੋ, ਹਲੇ ਤਾਂ ਪੀਲੀ
ਨਹੀਂ, ਮੈਂ ਨਹੀਂ ਚਲਾਉਣਾ ਬੀੜੀ ਬੰਬ। ਤੇ ਆਪਾਂ ਇੱਥੋਂ ਚਲਾ ਲਈਏ।
ਪਾਪਾ ਵੀ।
ਮਾਹੀ ਡਰ ਗਈ, ਮਾਹੀ ਡਰ ਗਈ, ਮਾਹੀ ਡਰ ਗਿਆ। ਇੱਕ ਵਾਰੀ ਬਸ ਡਰਿਆਂਗਾ ਹੈ। ਇਹ ਤਾਂ ਖਰਾਬ ਹੈ ਕਾਕੂ, ਇਹ ਨਹੀਂ ਚੱਲਦੀ ਗੀ, ਇਹ ਤਾਂ ਖਰਾਬ ਨਿਕਲੀ, ਇਹਨੂੰ ਸਿੱਟ ਦਿੰਨੇ ਆ। ਹੋਰ ਦੇ ਕਾਕੂ, ਕੀ ਚਲਾ ਕੇ ਦਮ ਤੈਨੂੰ। ਹਾਂ ਲੈ, ਚੱਕਰੀਆਂ ਚੁੱਕਰੀਆਂ ਜਿਹੀਆਂ ਉਵੇਂ ਪਈਆਂ ਨਾ, ਪਾਪਾ ਨਾਲ ਚਲਾ ਲਈ, ਠੀਕ ਹੈ। ਬਾਕੀ ਬੰਬ ਦੇਖਦੇ ਆ ਆਪਾਂ ਚੱਕਰੀ ਵੀ ਚਲਾ ਕੇ।
Following the leader down 8th Street to get what we can.
ਕੋਲ ਨੂੰ ਕਦੇ ਹੋਈ ਪਈਆਂ ਇਹ ਇਹਨਾਂ ਦੀ ਹਾਈ ਹੋ ਜਾਂਦੀ ਹੈ। ਮਾਹੂ, ਹੈਪੀ Gurpurab, happy Gurpurab.
Crawl up the walls, make
ਬਸ ਅੱਧੀ ਚੱਲੀ ਹੈ ਕਾਕੂ, ਦੇਖਾਂ ਅੱਧੀ ਹੋਰ ਚਲਾ ਕੇ ਚੱਲੂਗੀ। ਲੈ, ਹੈਪੀ ਗੁਰਪੁਰਬ। ਮੂੰਹ ਤੋਂ ਪਿੱਛੇ ਰੱਖਿਆ ਕਰ ਪੁੱਤ, ਮੂੰਹ ਤੋਂ ਦੂਰ। ਬਾਬਾ ਜੀ ਦਾ ਅੱਜ ਪ੍ਰਕਾਸ਼ ਪੁਰਬ ਆ। ਹਾਂ, ਚਲੋ ਹੋਰ ਚਲਾਉਣੇ ਆ।
Sitting in the basement apartment I rented
ਇਹ ਤਾਂ ਬੇਕਾਰ ਕਾਕੂ, ਮੇਰਾ ਸਿਰ ਦਰਦ ਇਹ ਪਾਪਾ ਨਾਲ ਚਲਾ ਲਈ, ਠੀਕ ਹੈ। ਲੱਡੂ ਲੱਡੂ ਬੰਬ ਚਲਾਈਏ ਅੱਜ। ਹਾਂ,
Remembering the holiday party we had with the crew.
ਚੱਲੇ ਨਹੀਂ। ਚੱਲ ਚੱਲ ਹੁਣ ਬਸ
Romeo was roaming the garden.
ਤੇਰੇ ਬੰਬ
Saturday was spent in a parking lot. Gave it all we got.
ਬਹੁਤ
It was new, so new
ਆ ਦੇਖ ਕਾਕੇ, ਪਏ ਪਏ ਖਰਾਬ ਹੋ ਗਏ, ਦੇਖ ਲੈ।
with you.
ਹੈ ਹੀ ਨਹੀਂ, ਖਰਾਬ ਹੀ ਹੈ। ਆਪੇ ਚੱਲ ਜਾਏਗਾ। ਹੁਣ ਤਾਂ ਚੱਲ ਰਿਹਾ, ਚੱਲੂਗਾ।
Following the leader down 8th Street to get what we can.
Baba ji ਦਾ ਪਾਠ ਚੱਲ ਰਿਹਾ ਸਾਡੇ ਗੁਰਦੁਆਰੇ ਤੇ ਕੋਲ ਹੀ ਆ, ਕਾਫੀ ਗੁਰਦੁਆਰੇ ਸਾਡੇ। ਕਾਕੂ, ਤੂੰ ਨਹੀਂ ਚਲਾਉਣੇ?
Crawl up the walls, make a few calls to the man.
ਮੈਂ ਰੱਖ ਲਾ ਪੁੱਤ।
Promising the prominent angle, Find the square feet of the triangular man who always had the plan. Me and you.
ਮੈਂ ਨਹੀਂ ਖਾਣਾ,
We two.
ਖਰਾਬ ਹੋ
It's new.
ਕਾਕੂ ਪਿੱਛੇ ਰਹੀ ਪੁੱਤ। ਬਸ।
ਹਾਂ, ਆਲੇ ਫੁੱਲ ਜਿਹੜੀ।
ਲੈ ਫੜ।
ਮੈਂ
ਹਾਂ। Happy Gurpurab,
happy Gurpurab,
happy Gurpurab,
happy Gurpurab.
Happy Gurpurab. Mahi, ਮੂੰਹ ਕੋਲੇ ਨਹੀਂ ਕਰੀਦਾ ਹੁੰਦਾ ਪੁੱਤ ਬੜਾ। ਫੜ ਫੜ ਫੜ, ਹੌਲੀ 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 ਹੌਲੀ। ਇੱਧਰ ਮੂੰਹ ਕਰ, ਹੱਥ ਨਾ ਮਚਾ ਲਈ ਪੁੱਤ, ਠੀਕ ਆ? ਬਸ। ਜਿਹੜਾ ਨਿਊ ਡੱਬਾ ਕੱਢਿਆ ਨਾ, ਉਹ ਵਾਲੀਆਂ ਠੀਕ ਨੇ, ਆਹ ਵਾਲੀਆਂ ਪੁਰਾਣੀਆਂ ਹੋ ਗਈਆਂ ਨਾ, ਖਰਾਬ ਹੋ ਗਈਆਂ। ਇਹ ਨਿਊ ਡੱਬੇ ਚੋਂ ਕੱਢੀਆਂ ਨੇ ਨਾ, ਇਹ ਠੀਕ ਨੇ। ਲਿਆ ਫੜਾ। ਜਿਹੜੀਆਂ ਦੋ ਕੁ ਚਲਾਉਣੀਆਂ ਪੁੱਤ ਚਲਾ ਲਾ, ਪਰ ਪਾਪਾ ਨਾਲ ਚਲਾ ਲਈ, ਠੀਕ ਆ? ਮੰਮਾ ਤੈਨੂੰ ਪਤਾ ਨਾ ਠੀਕ ਨਹੀਂ ਹੈਗੇ ਗੇ।
ਆਲੇ ਪਾਪਾ ਲਾਲ ਚਲਾ ਲਓ। ਚਲੋ ਕਿੰਨੇ ਦੋ ਇਕੱਲਾ ਫੜੋ, ਛੱਡੋ ਇਹਨੂੰ।
ਥੋੜੇ ਮੂਹਰੇ ਫੜ।
ਇੱਥੋਂ।
ਹਾਂ, ਹੌਲੀ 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 ਹੌਲੀ।
ਗੋਲ ਗੋਲ ਅੰਡਾ, ਗੋਲ ਗੋਲ ਅੰਡਾ, ਗੋਲ ਗੋਲ ਅੰਡਾ।
ਇੱਧਰ ਤਾਂ ਝਾਕੋ।
ਹੈਪੀ ਹੈਪੀ ਹੋ ਗਈ ਮਾਹੀ।
ਹੈਪੀ ਹੋ ਗਈ ਮਾਹੀ।
ਹਾਂ।
ਠੀਕ ਆ, ਧਿਆਨ ਨਾਲ, ਧਿਆਨ ਨਾਲ।
ਫੇਰ ਹੋਰ ਫੁੱਲਝੜੀ।
ਹਾਂ, ਹਾਂ, ਫੁੱਲਝੜੀ। ਪਿਘਲਦੀ ਆ ਨਾ।
ਕੀ ਪਿਘਲਦੀ ਆ? ਮੋਮਬੱਤੀ ਹੁਣ ਪਿਘਲੂਗੀ।
ਆ ਮੈਨੂੰ ਦੋ, ਚਲੋ, ਮੈਨੂੰ ਛੱਡੋ, ਚਲੋ ਉੱਧਰ।
ਉੱਧਰ ਜਾਵਾਂ? ਲੋ।
ਹੈਪੀ ਗੁਰਪੁਰਬ।
ਉੱਚੀ ਬੋਲ ਪੁੱਤ।
ਹੈਪੀ ਗੁਰਪੁਰਬ, ਹੈਪੀ ਗੁਰਪੁਰਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਮਾਤਾ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਆ। ਹਾਂਜੀ ਫਰੈਂਡਸ, ਇੱਥੇ ਬੈਠੀ ਹੈ ਮਾਹੀ ਤੇ ਇੱਥੇ ਲਾਉਣ ਲੱਗੇ ਜੀ ਸੱਪ। ਸੱਪ ਜਿਹੜੇ ਬੰਬ ਨਹੀਂ ਹੁੰਦੇ ਸੱਪ ਵਾਲੇ, ਉਹ ਚਲਾਉਣ ਲੱਗੇ ਆ। ਮੈਂ ਤਾਂ ਹਨਾ ਕਾਕੂ ਇਹਨੂੰ ਕੱਢ ਕੇ ਕਰੀਦਾ ਹੁੰਦਾ। ਤੇ ਮਾਹੀ ਨੇ ਕੱਢਤੀਆਂ ਗੋਲੀਆਂ ਜੀਆਂ। ਲੈ ਭਾਈ, ਬਸ ਬਸ ਪੁੱਤ, ਗੰਦੇ ਨਾ ਕਰ ਤੂੰ ਬਾਹਲੇ ਹੱਥ। ਉਹਨਾਂ ਨੂੰ ਲਾਵਾਂਗੇ ਹੁਣ ਅੱਗ, ਹਨਾ। ਕਾਕੂ ਸਾਰੀਆਂ ਕੱਢ ਲੈ ਪਹਿਲਾਂ। ਹਾਂਜੀ ਫਰੈਂਡਸ, ਆਪਾਂ ਸਾਰੀਆਂ ਕੱਢ ਲਈਆਂ। ਹੁਣ ਇੱਥੇ ਆਪੇ ਅੱਗ ਲੱਗ ਜੂ ਇਹਨਾਂ ਨੂੰ। ਹਾਂ, ਇੱਕ ਨੂੰ ਲੱਗੂਗੀ ਤਾਂ ਸਾਰਿਆਂ ਨੂੰ ਲੱਗ ਜਾਣੀ ਆ। ਮਾਹੀ ਪਿੱਛੇ ਹੋ ਜਾ ਪੁੱਤ ਥੋੜਾ ਜਿਹਾ।
ਅੰਨਾ, ਤੁਸੀਂ ਵੀ ਪਿੱਛੇ ਹੋ।
ਹਾਂ, ਮੈਂ ਕਾਗਜ਼ ਕਰਕੇ ਦੇਖਦੀ ਹਾਂ ਵੀ ਕਾਗਜ਼ ਨਾਲ ਅੱਗ ਜੀ ਤੇ ਮੱਗ ਜੇ। ਵੈਸੇ ਤਾਂ ਇਹਨਾਂ ਨੂੰ ਅੱਗ ਉੱਗ ਲੱਗ ਨਹੀਂ ਰਹੇਗੀ। ਦੱਸ ਇੱਕ ਆਹ ਸੜੇ ਜਿਹੇ ਆਹੀ ਨਹੀਂ ਚੱਲਦੇ, ਦੇਖ ਲੈ ਕਾਕੂ।
ਆਲੇ ਬੰਬ।
ਬੰਬ ਨਹੀਂ ਇਹ। ਚੱਲ ਪਿਆ, ਚੱਲ ਪਿਆ, ਚੱਲ ਪਿਆ ਓਏ। ਮਾਹੀ ਇੱਧਰ ਆ ਜਾ ਪੁੱਤ, ਇਹ ਤਾਂ ਧੂੰਆਂ ਬਹੁਤ ਬੇਕਾਰ ਆ।
ਇੱਧਰ। ਛੱਪ ਜੇ, ਜੇ, ਛੱਪ, ਆ ਜਾ, ਆ ਜਾ ਛੱਪ। ਆ ਜਾ ਛੱਪ। ਆ ਜਾ ਛੱਪ। ਮੇਰੇ ਕੋਲ ਆ ਜਾ। ਹੋਰ ਬੰਬ, ਹੋਰ ਛੱਪ ਵੀ ਨਿਕਲਦੇ, ਬਹੁਤ ਸਾਰੇ ਛੱਪ ਨਿਕਲ ਗਏ ਨਾ।
ਹਾਂ। ਦੇਖ ਇਹਦਾ ਧੂੰਆਂ ਕਿੰਨਾ ਗੰਦਾ ਹੈਗਾ। ਬਹੁਤ ਗੰਦਾ ਧੂੰਆਂ ਹੈ, ਬਿਮਾਰ ਕਰਨ ਵਾਲਾ ਸਾਰਿਆਂ ਨੂੰ।
ਆਹ ਬਿਮਾਰ ਕਰਨ ਵਾਲਾ ਧੂੰਆਂ।
ਹੋਰ ਤੂੰ ਕਹਿੰਦਾ ਵੀ ਇਹਨੂੰ ਚਲਾ। ਦੇਖ ਕਿੰਨਾ ਕਿੰਨਾ ਧੂੰਆਂ ਹੋ ਗਿਆ ਇਹਦੇ ਨਾਲ ਹੀ।
ਵਾਓ, ਛੱਪ ਇਹ।
ਬਣ ਗਏ ਤੇਰੇ ਸੱਪ ਸੁੱਪ ਜੇ।
ਅਭੀ ਤਾਂ ਹੋਰ ਆਊਗਾ ਇਹਦੇ।
ਲਓ, ਮਾਹੀ ਦਾ ਬਣ ਗਿਆ ਆਹ ਸੱਪ, ਦੇਖੋ ਕਿੱਡਾ ਵੱਡਾ ਬਣ ਗਿਆ ਹਨਾ।
ਨਹੀਂ, ਇਹਦੀ ਲੁੰਡ ਦੀ।
ਐ ਜਿਹਾ ਹੀ ਹੁੰਦਾ ਇਹ। ਚਲੋ ਚੱਲੀਏ ਹੁਣ ਥੱਲੇ ਪਾਸੇ। ਚਲਾ ਲਏ ਹੁਣ ਆਪਾਂ ਬੰਬ, ਚਲੋ ਥੱਲੇ ਚੱਲੀਏ, ਠੀਕ ਆ।
ਪਾਪਾ ਨਾਲ ਚਲਾਉਂਗਾ।
ਹਾਂਜੀ ਫਰੈਂਡਸ, ਆਪਾਂ ਥੱਲੇ ਆ ਗਏ ਸੀਗੇ ਪੰਪ ਪੰਪ ਚਲਾ ਕੇ। ਬਸ ਤੁਹਾਨੂੰ ਪਤਾ ਮੇਰੀ ਤਬੀਅਤ ਜੀ ਕੁਛ ਠੀਕ ਨਹੀਂ ਹੈਗੀ ਗੀ। ਇੱਧਰ ਮਾਹੀ ਵੀ ਆ ਗਈ ਆ। ਤੇ ਆਪਾਂ ਇਸ ਬਲੌਗ ਦਾ ਇੱਥੇ ਐਂਡ ਕਰਦੇ ਹਾਂ। ਤੇ ਤੁਹਾਨੂੰ ਮੇਰਾ ਅੱਜ ਦਾ ਬਲੌਗ ਵਧੀਆ ਲੱਗਿਆ, ਪਲੀਜ਼ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ, ਹਨਾ। ਕਮੈਂਟ ਬਾਕਸ 'ਚ ਵਧੀਆ ਵਧੀਆ ਕਮੈਂਟ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ।